ਫਿਲੌਰ ਇਲਾਕੇ ਵਿੱਚ ਚੋਰਾਂ ਦਾ ਕਹਿਰ ਲਗਾਤਾਰ ਜਾਰੀ ਹੈ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਿਲੌਰ ਦੇ ਨੂਰਮਹਿਲ ਰੋਡ ਤੇ ਸਥਿਤ ਗੁਰਦੁਆਰਾ ਬੌਲੀ ਸਾਹਿਬ ਨਜ਼ਦੀਕ ਰਿੰਕੂ ਰੈਡੀਏਟਰ ਦੀ ਦੁਕਾਨ ਤੇ, ਜਿੱਥੋਂ ਕਿ ਚੋਰ ਕੀਮਤੀ ਸਮਾਨ ਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਪੀੜਤ ਦੁਕਾਨਦਾਰ ਦੀਪਕ ਮਹਿਰਾ ਨੇ ਦੱਸਿਆ ਕਿ ਉਹਨਾਂ ਨੂੰ ਸਵੇਰ ਸਮੇਂ ਆਲੇ ਦੁਆਲੇ ਦੇ ਦੁਕਾਨਦਾਰਾਂ ਨੇ ਫੋਨ ਤੇ ਦੱਸਿਆ ਕਿ ਉਸ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ ਤੇ ਜਦੋਂ ਉਸਨੇ ਦੁਕਾਨ ਤੇ ਆ ਕੇ ਦੇਖਿਆ ਤਾਂ ਦੁਕਾਨ ਵਿੱਚੋਂ ਕੀਮਤੀ ਸਮਾਨ ਦੇ ਨਾਲ-ਨਾਲ ਗੱਲੇ ਵਿੱਚ ਪਈ ਨਕਦੀ ਗਾਇਬ ਸੀ, ਜਿਸ ਨਾਲ ਉਸ ਦਾ 60 ਤੋਂ 70 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਬਤ ਉਸਨੇ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਤੇ ਨੁਕਸਾਨ ਤਾਂ 50-60 ਹਜ਼ਾਰ ਦਾ ਹੋ ਗਿਆ ਭਾਈ। ਤੇ ਮਸਲਾ ਇਹ ਹੈ ਕਿ ਚਾਰ ਪੰਜ ਲੇਡੀਜ਼ ਆਏ ਤੇ ਨਾਲ ਬੱਚੇ ਸੀਗੇ ਦੋ ਛੋਟੇ, ਤੇ ਉਹਨਾਂ ਨੇ ਸ਼ਟਰ ਪੱਟਿਆ, ਪੱਟ ਕੇ ਫਿਰ ਦੁਬਾਰਾ ਉੱਤੇ ਫਿੱਟ ਕਰ ਦਿੱਤਾ ਤੇ ਫਿਰ ਅੰਦਰੋਂ ਸਮਾਨ ਕੱਢਿਆ। ਨਾਲ ਦੀ ਦੁਕਾਨ ਵਾਲਿਆਂ ਨੇ ਦੱਸਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ। 9-10 ਵਜੇ ਫੋਨ ਆਇਆ ਸਾਨੂੰ।
ਤੁਹਾਡੀ ਕਿਸ ਚੀਜ਼ ਦੀ ਦੁਕਾਨ ਹੈ ਇਹ?
ਰੇਡੀਏਟਰਾਂ ਦੀ ਤੇ ਵੈਲਡਿੰਗ, ਗੈਸ ਵੈਲਡਿੰਗ ਵਗੈਰਾ।
ਅੱਛਾ ਜੀ, ਤੇ ਕੀ ਸਮਾਨ ਜਿਹੜੇ ਚੋਰ ਇੱਥੋਂ ਚੋਰੀ ਕਰਕੇ ਫਰਾਰ ਹੋ ਗਏ ਆ?
ਤੇ ਇੱਕ ਰੇਡੀਏਟਰ ਕੰਬਾਈਨ ਦਾ ਤੇ ਇੱਕ ਦਾ ਫਾਰਮ ਟਰੱਕ ਦਾ ਸੀਗਾ ਜੀ, ਟਰੈਕਟਰ ਦਾ। ਤੇ ਇੱਕ ਜਨਰੇਟਰ ਦਾ ਵੱਡਾ ਰੇਡੀਏਟਰ ਸੀਗਾ।
ਅੱਛਾ ਜੀ। ਜੀ।
ਤੇ ਹੋਰ ਨਵੇਂ ਪੀਸ ਪਏ ਸੀਗੇ ਟੈਂਕੀਆਂ ਦੇ।
ਅੱਛਾ ਜੀ।
20-25 ਪੀਸ ਉਹ ਸੀਗੇ ਤੇ ਕੈਸ਼ ਸੀਗਾ 4-5 ਹਜ਼ਾਰ ਰੁਪਇਆ।
ਅੱਛਾ ਜੀ, ਕੋਈ ਚੋਰਾਂ ਦੀ ਸੀਸੀਟੀਵੀ ਫੁਟੇਜ ਵੀ ਤੁਹਾਡੇ ਕੋਲ ਆ?
ਹਾਂਜੀ, ਹੈਗੀ ਹੈ ਜੀ।
ਅੱਛਾ ਜੀ।
ਹੈ ਜੀ ਚਾਰ।
ਇਸ ਸੰਬੰਧ ਦੇ ਵਿੱਚ ਤੁਸੀਂ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ?
ਹਾਂਜੀ, ਦਿੱਤੀ ਹੈ ਇਨਫੋਰਮੇਸ਼ਨ ਪੁਲਿਸ ਨੂੰ।
ਅੱਛਾ ਜੀ, ਤੇ ਕੋਈ ਪੁਲਿਸ ਨੂੰ ਸੀਸੀਟੀਵੀ ਵਗੈਰਾ ਵੀ ਪ੍ਰੋਵਾਈਡ ਕਰਾਤੀ ਜਾਂ ਕਿੱਦਾਂ, ਕੀ ਕਹਿੰਦੀ ਪੁਲਿਸ?
ਨਹੀਂ, ਹਜੇ ਨਹੀਂ ਕਰਵਾਈ। ਉਹ ਕਹਿੰਦੇ ਕਿ ਅਸੀਂ ਆਵਾਂਗੇ, ਦੇਖ ਕੇ ਜਾਵਾਂਗੇ, ਵੀ ਤੁਸੀਂ ਜਦ ਤੱਕ ਤੁਸੀਂ ਆਪਣੀ ਵੀਡੀਓ ਬਣਵਾ ਲਓ।
ਤੁਹਾਨੂੰ ਇਸ ਚੋਰੀ ਦਾ ਕਿੱਦਾਂ ਪਤਾ ਲੱਗਾ?
ਮੈਨੂੰ ਨਾਲ ਦੀ ਦੁਕਾਨ ਵਾਲਿਆਂ ਨੇ, ਸ਼ੋਪ ਵਾਲਿਆਂ ਨੇ ਫੋਨ ਕੀਤਾ ਸੀਗਾ।
ਹਾਂਜੀ, ਕੀ ਕਹਿੰਦੇ?
ਕਹਿੰਦੇ ਸ਼ਟਰ ਪੱਟ ਹੋਇਆ, ਪਰ ਕਹਿੰਦੇ ਕੋਈ ਲੈ ਕੇ ਨਹੀਂ ਗਿਆ ਲੱਗਦਾ, ਉੱਦਾਂ ਕਿਸੇ ਨੇ ਕੋਸ਼ਿਸ਼ ਕੀਤੀ ਪੱਟਣ ਦੀ। ਜਦ ਅਸੀਂ ਖੋਲ੍ਹ ਕੇ ਦੇਖਿਆ ਤਾਂ ਅੰਦਰ ਸਮਾਨ ਹੀ ਹੈ ਨਹੀਂ।
ਅੱਛਾ ਜੀ। ਠੀਕ ਹੈ ਜੀ, ਤੇ ਤੁਸੀਂ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਤੋਂ ਇਹੀ ਅਪੀਲ ਆਈ ਕਿ ਬੰਦੇ ਫੜੇ ਜਾਣ, ਜੋ ਹਰਜਾਨਾ ਹੋਇਆ ਸਾਰਾ ਕਵਰ ਹੋਵੇ।
ਹਾਂਜੀ। ਠੀਕ।
ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਪੀੜਤ ਦੁਕਾਨਦਾਰ ਦੇ ਬਿਆਨਾਂ ਦੇ ਆਧਾਰ ਤੇ ਚੋਰਾਂ ਦੀ ਭਾਲ ਤੇਜ਼ ਕਰ ਦਿੱਤੀ ਗਈ ਹੈ ਤੇ ਚੋਰ ਜਲਦ ਹੀ ਪੁਲਿਸ ਦੀ ਗ੍ਰਿਫਤ 'ਚ ਹੋਣਗੇ। ਫਿਲੌਰ ਤੋਂ ਨਵਰੰਗ ਚੈਨਲ ਲਈ ਸੁਸ਼ੀਲ ਅਹੂਜਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ।
ਸਾਡੇ ਕੋਲ ਇੱਕ ਕੰਪਲੇਂਟ ਥਾਣੇ ਰਿਸੀਵ ਹੋਈ ਹੈ, ਦੀਪਕ ਮਹਿਰਾ ਨੇ ਦਿੱਤੀ ਹੈ ਕੱਲ੍ਹ, ਤੇ ਉਹਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਨਾ ਦੁਕਾਨ ਹੈ ਰੇਡੀਏਟਰ ਦੀ ਤੇ ਉਹਦੇ ਵਿੱਚ ਚੋਰੀ ਹੋਈ ਹੈ। ਇੱਕ ਤੇ ਕੈਸ਼ ਦੱਸਿਆ ਉਹਨਾਂ ਵੱਲੋਂ ਤੇ ਜੋ ਰੇਡੀਏਟਰ ਦੇ ਕੁਝ ਪਾਰਟਸ ਨੇ ਉਹਦੀ ਚੋਰੀ ਦੱਸੀ ਹੈ ਕਿ ਵੀ ਉਹ ਚੋਰੀ 'ਚ ਜਿੱਦਾਂ ਉਹ ਰਾਤ ਬੰਦ ਕਰਕੇ ਗਏ ਤੇ ਉਹ ਸਵੇਰੇ ਆ ਕੇ ਦੁਕਾਨ ਖੋਲ੍ਹੀ ਹੈ ਤੇ ਉਹਦੇ ਵਿੱਚੋਂ ਚੋਰੀ ਹੋਈ ਹੈ। ਤੇ ਉਹਦੇ ਵਿੱਚ ਅਸੀਂ ASI ਹੈਗੇ ਸਾਡੇ ਧਰਮਿੰਦਰ ਜੀ, ਉਹਨਾਂ ਨੂੰ ਅਸੀਂ ਕੰਪਲੇਂਟ ਮਾਰਕ ਕੀਤੀ ਹੈ ਤੇ ਉਹਨੂੰ ਡਾਇਰੈਕਸ਼ਨ ਦੇ ਦਿੱਤੀ, ਕਿਉਂਕਿ ਕੱਲ੍ਹ ਤਾਂ ਅਸੀਂ ਇਲੈਕਸ਼ਨ 'ਚ ਬਿਜ਼ੀ ਸੀਗੇ ਤੇ ਅੱਜ ਹੁਣ ਉਹ ਦੇਖਣਗੇ ਜਾ ਕੇ, ਦੇਖ ਰਹੇ ਆ ਕਿ ਹੁਣ ਬਈ ਕੋਈ ਆਲੇ ਦੁਆਲੇ ਕੋਈ ਕੈਮਰੇ ਲੱਗੇ ਹੋਣ ਜਾਂ ਕਿੱਦਾਂ ਕੋਈ ਪੁਰਾਣਾ ਬੰਦਾ ਰਿਹਾ ਹੋਏ, ਤੇ ਉਹਦੇ ਵਿੱਚ ਉਹਨੂੰ ਫਿਰ ਆਇਡੈਂਟੀਫਾਈ ਕਰਕੇ ਜੋ ਵੀ ਹੈਗਾ ਤੇ ਇਹਨਾਂ ਦਾ ਕਰਾਂਗੇ, ਇਹਨਾਂ ਦੀ ਜਿੰਨੀ ਵੀ ਮਦਦ ਹੁੰਦੀ ਹੈ, ਜੋ ਇਹਨਾਂ ਦੀ ਚੋਰੀ ਹੈ ਉਹਨੂੰ ਟਰੇਸ ਕਰਾਂਗੇ।
ਸਰ, ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ, ਉਹ 'ਚ ਕੁਛ ਮਹਿਲਾਵਾਂ ਆ ਜਿਹੜੀਆਂ ਉਹ ਦੁਕਾਨ ਦਾ ਸ਼ਟਰ ਭੰਨਦੀਆਂ।
ਪਤਾ ਇਹ ਲੱਗਿਆ ਕਿ ਬਈ ਕੋਈ ਲੇਡੀਜ਼ ਹੈ ਉੱਥੇ ਨਾ ਰਾਤ ਨੂੰ ਘੁੰਮ ਰਹੀਆਂ ਸੀਗੀਆਂ ਤੇ ਉਹ ਅਨਆਇਡੈਂਟੀਫਾਈਡ ਹੈ ਹਜੇ, ਤੇ ਉਹ ਫੁਟੇਜ ਤੋਂ ਅਸੀਂ ਦੇਖ ਰਹੇ ਹਾਂ, ਉਹੀ ਤੁਹਾਨੂੰ ਦੱਸ ਰਹੇ ਹਾਂ ਕਿ ਫੁਟੇਜ ਤੋਂ ਨਾ ਅੱਗੇ ਤੋਂ ਅੱਗੇ ਦੇਖਾਂਗੇ ਇਹ ਮਹਿਲਾਵਾਂ ਆਈਆਂ ਕਿੱਧਰੋਂ ਦੀ ਹੈ, ਕਿ ਇਹਨਾਂ ਨੇ ਚੋਰੀਆਂ ਕੀਤੀਆਂ ਹੈ ਕਿ ਵੀ ਕੋਈ ਹੋਰ ਨਾਲ ਇਹਨਾਂ ਦੇ ਕੋਈ ਮੇਲ ਵੀ ਹੈਗਾ ਹੈ, ਉਹਨਾਂ ਵੱਲੋਂ ਕੀਤੀ ਗਈ ਹੈ। ਇਹ ਚਾਰ ਲੇਡੀਜ਼ ਹੈ, ਇਹ ਦੇਖ ਰਹੇ ਹਾਂ ਇਹਦੇ ਵਿੱਚ ਕੈਮਰੇ ਵਿੱਚ ਆ ਗਈਆਂ ਹੈ ਤੇ ਅੱਗੇ ਤੋਂ ਅੱਗੇ ਇਨਵੈਸਟੀਗੇਸ਼ਨ ਜਾਰੀ ਹੈ।